GURDAS VLOG channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਭਿੰਡੀਆਂ ਦੀ ਸਬਜ਼ੀ। ਭਿੰਡੀਆਂ ਦੀ ਸਬਜ਼ੀ ਆਪਾਂ ਬਿਲਕੁਲ ਸਿੰਪਲ ਤੇ ਦੇਸੀ ਤਰੀਕੇ ਨਾਲ ਬਣਾਵਾਂਗੇ। ਤੇ ਇਹ ਅੱਜ ਦੀਆਂ ਜਿਹੜੀਆਂ ਭਿੰਡੀਆਂ ਆਪਾਂ ਬਣਾਉਣੀਆਂ, ਇਹ ਬਣਾਵਾਂਗੇ ਜੀ ਆਪਾਂ ਸਿਰਕੇ ਵਾਲੀਆਂ, ਦਹੀਂ ਵਾਲੀਆਂ ਜਾਂ ਭਰ ਕੇ ਭਿੰਡੀਆਂ ਤਾਂ ਤੁਸੀਂ ਬਹੁਤ ਵਾਰੀ ਖਾਧੀਆਂ ਹੋਣਗੀਆਂ। ਅੱਜ ਤੁਸੀਂ ਮੇਰੇ ਤਰੀਕੇ ਨਾਲ ਬਣਾ ਕੇ ਦੇਖਿਓ, ਭਿੰਡੀਆਂ ਖਾਣ ਵਿੱਚ ਬਹੁਤ ਜ਼ਿਆਦਾ ਸਵਾਦ ਲੱਗਦੀਆਂ। ਤੇ ਇੱਥੇ ਭਿੰਡੀਆਂ ਬਣਾਉਣ ਵਾਸਤੇ ਮੈਂ ਇੱਥੇ ਲਈਆਂ ਨੇ 1 ਕਿਲੋ ਭਿੰਡੀਆਂ ਲਈਆਂ ਨੇ। ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ, ਸਾਫ਼ ਕੱਪੜੇ ਨਾਲ ਸਾਫ਼ ਕਰਕੇ, ਸੁਕਾ ਕੇ ਚੰਗੀ ਤਰ੍ਹਾਂ, ਤੇ ਇਹਨਾਂ ਨੂੰ ਬਰੀਕ ਪੀਸਾਂ ਵਿੱਚ ਕੱਟ ਲਿਆ ਸੀ। ਭਿੰਡੀਆਂ ਆਪਾਂ ਮੋਟੀਆਂ ਨਹੀਂ ਕੱਟਣੀਆਂ, ਬਿਲਕੁਲ ਬਰੀਕ ਬਰੀਕ ਪੀਸਾਂ ਵਿੱਚ ਕੱਟਣੀਆਂ। ਤੇ ਤੜਕਾ ਲਾਉਣ ਵਾਸਤੇ ਇੱਥੇ ਲਈਆਂ ਨੇ 6-7 ਲਈਆਂ ਨੇ ਹਰੀਆਂ ਮਿਰਚਾਂ, ਇਹਨਾਂ ਦੀ ਕੜੱਤਣ ਬਹੁਤ ਘੱਟ ਹੈ ਮਿਰਚਾਂ ਦੀ। ਤੇ 2 ਲਏ ਨੇ ਟਮਾਟਰ ਮੀਡੀਅਮ ਸਾਈਜ਼ ਦੇ ਤੇ 2 ਵੱਡੇ ਸਾਈਜ਼ ਦੇ ਲਏ ਨੇ ਪਿਆਜ਼। ਤੇ ਭਿੰਡੀਆਂ ਦੀ ਕਟਿੰਗ ਆਪਾਂ ਕਰ ਲਈ ਆ, ਤੇ ਪਹਿਲਾਂ ਪਿਆਜ਼ ਕੱਟ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਲਾਉਂਦੇ ਆ ਭਿੰਡੀਆਂ ਨੂੰ ਤੜਕਾ। ਜ਼ਿਆਦਾਤਰ ਪਿਆਜ਼ ਜਿਹੜੇ ਲੰਬੇ ਲੰਬੇ ਕੱਟ ਕੇ ਆਪਾਂ ਭਿੰਡੀਆਂ ਵਿੱਚ ਪਾਈਦੇ ਨੇ, ਪਰ ਅੱਜ ਦੀਆਂ ਜਿਹੜੀਆਂ ਆਪਾਂ ਭਿੰਡੀਆਂ ਬਣਾਉਣੀਆਂ ਨੇ ਇਹਨਾਂ ਵਿੱਚ ਆਪਾਂ ਬਰੀਕ ਬਰੀਕ ਪਿਆਜ਼ ਕੱਟ ਕੇ ਪਾਵਾਂਗੇ, ਲੰਬੇ ਪੀਸਾਂ ਵਿੱਚ ਨਹੀਂ ਕੱਟਣੇ। ਤੇ ਪਿਆਜ਼ਾਂ ਨੂੰ ਆਪਾਂ ਕੱਟ ਲੈਂਦੇ ਆ। ਪਿਆਜ਼, ਹਰੀ ਮਿਰਚ ਤੇ ਟਮਾਟਰ ਆਪਾਂ ਤਿੰਨਾਂ ਦੀ ਕਟਿੰਗ ਕਰ ਲਈ ਆ। ਤੇ ਹੁਣ ਆਪਾਂ ਲਾਉਂਦੇ ਆ ਜੀ ਸਬਜ਼ੀ ਨੂੰ ਤੜਕਾ। ਤੇਲ ਗਰਮ ਹੋ ਗਿਆ, ਹੁਣ ਆਪਾਂ ਤੇਲ ਵਿੱਚ ਪਾ ਦਿੰਦੇ ਜੀ ਅੱਧਾ ਚਮਚ ਜੀਰੇ ਦਾ, ਤੇ ਨਾਲ ਹੀ ਇੱਥੇ ਪਾ ਦਾਂਗੇ ਕੱਟੇ ਹੋਏ ਪਿਆਜ਼। ਤੇ ਪਿਆਜ਼ਾਂ ਦੇ ਨਾਲ ਹੀ ਆਪਾਂ ਭੁੰਨ ਲਾਂਗੇ ਜੀ ਹਰੀਆਂ ਮਿਰਚਾਂ ਨੂੰ ਵੀ। ਪਿਆਜ਼ ਆ ਜਿਹੜੇ ਭੁੱਜ ਗਏ ਨੇ ਚੰਗੀ ਤਰੀਕੇ ਨਾਲ, ਤੇ ਹੁਣ ਇੱਥੇ ਪਿਆਜ਼ਾਂ ਵਿੱਚ ਪਾ ਦਾਂਗੇ ਜੀ ਆਪਾਂ ਮਸਾਲੇ। ਤੇ ਅੱਧਾ ਚਮਚ ਪਾਵਾਂਗੇ ਆਪਾਂ ਹਲਦੀ ਦਾ, ਤੇ ਸਵਾਦ ਅਨੁਸਾਰ ਪਾਵਾਂਗੇ ਆਪਾਂ ਲੂਣ 1 ਚਮਚ, ਤੇ ਅੱਧਾ ਚਮਚ ਪਾਵਾਂਗੇ ਆਪਾਂ ਲਾਲ ਮਿਰਚ ਦਾ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਤੇ ਅੱਧਾ ਚਮਚ ਹੀ ਪਾਵਾਂਗੇ ਆਪਾਂ ਇੱਥੇ ਕਸ਼ਮੀਰੀ ਲਾਲ ਮਿਰਚ ਕਲਰ ਦੇਣ ਵਾਸਤੇ। ਤੇ ਇਹਨਾਂ ਸਾਰੇ ਮਸਾਲਿਆਂ ਨੂੰ ਹੁਣ ਆਪਾਂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਨਾਂ ਨੂੰ ਭੁੰਨ ਲੈਂਦੇ ਆ। ਤੇ ਨਾਲ ਹੀ ਹੁਣ ਇੱਥੇ ਭੁੱਜਣ ਤੋਂ ਬਾਅਦ ਇਹਦੇ ਵਿੱਚ ਪਾ ਦਾਂਗੇ ਆਪਾਂ ਟਮਾਟਰ।
ਟਮਾਟਰ ਨੂੰ ਵੀ ਭੁੰਨ ਲੈਂਦੇ ਆ। ਮਸਾਲਾ ਆਪਣਾ ਚੰਗੀ ਤਰੀਕੇ ਨਾਲ ਭੁੱਜ ਚੁੱਕਿਆ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਆਪਾਂ ਇੱਥੇ ਲਿਆ ਜੀ 2 ਚਮਚ ਆਪਾਂ ਸਿਰਕੇ ਦੇ ਲਏ ਨੇ, ਤੇ ਇਹਨਾਂ ਸਿਰਕੇ ਨੂੰ ਵੀ ਆਪਾਂ ਮਸਾਲੇ ਦੇ ਵਿੱਚ ਹੀ ਚੰਗੀ ਤਰ੍ਹਾਂ ਇਹਦੇ ਵਿੱਚ ਭੁੰਨ ਕੇ ਸੁਕਾ ਲਾਂਗੇ ਇਹਦਾ ਪਾਣੀ ਜਿਹਾ। ਤੇ ਜਦੋਂ ਵੀ ਆਪਾਂ ਭਿੰਡੀਆਂ ਪਾਉਣੀਆਂ, ਭਿੰਡੀਆਂ ਪਾਉਣ ਤੋਂ ਪਹਿਲਾਂ ਆਪਾਂ ਸਿਰਕੇ ਨੂੰ ਜਿਹੜਾ ਮਸਾਲੇ ਦੇ ਵਿੱਚ ਹੀ ਪਾਉਣਾ ਹੈ। ਇਹਦੇ ਨਾਲ ਟੇਸਟ ਆ ਜਿਹੜਾ ਭਿੰਡੀਆਂ ਦੇ ਵਿੱਚ ਬਹੁਤ ਵਧੀਆ ਆਉਂਦਾ ਸਿਰਕੇ ਵਾਲਾ। ਤੁਸੀਂ ਨਿੰਬੂ ਵੀ ਪਾ ਸਕਦੇ ਹੋ, ਪਰ ਆਪਾਂ ਸਿਰਕੇ ਵਾਲੀਆਂ 'ਚ ਬਣਾਈਆਂ ਨੇ ਭਿੰਡੀਆਂ ਬਣਾਵਾਂਗੇ। 2 ਮਿੰਟ ਹੋ ਗਏ ਨੇ ਮਸਾਲੇ ਨੂੰ ਭੁੱਜਦੇ ਤੇ ਸਿਰਕਾ ਜਿਹੜਾ ਉਹ ਵੀ ਸੁੱਕ ਗਿਆ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਭਿੰਡੀਆਂ ਨੂੰ। ਤੇ ਮਸਾਲੇ ਦੇ ਵਿੱਚ ਕਰ ਲੈਂਦੇ ਹਾਂ ਮਿਕਸ। ਮਿੱਠੂ, ਹੁਣ ਇਸੇ ਤਰ੍ਹਾਂ ਹੀ ਆਪਾਂ ਬਿਨਾਂ ਢੱਕੇ ਤੋਂ ਇਹਨਾਂ ਨੂੰ ਭਿੰਡੀਆਂ ਨੂੰ ਪਕਾਵਾਂਗੇ। ਤੁਸੀਂ ਦੇਖ ਸਕਦੇ ਹੋ ਕਿ ਭਿੰਡੀਆਂ ਦੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ। ਭਿੰਡੀਆਂ ਨੇ ਬਿਲਕੁਲ ਲੇਸ ਨਹੀਂ ਛੱਡੀ। ਸਿਰਕੇ ਪਾਉਣ ਦਾ ਇਹੀ ਫਾਇਦਾ ਹੁੰਦਾ ਵਾ ਮਸਾਲੇ ਦੇ ਵਿੱਚ ਕਿ ਭਿੰਡੀਆਂ ਜਿਹੜੀਆਂ ਬਹੁਤ ਵਧੀਆ ਬਣਦੀਆਂ ਨੇ ਤੇ ਟੇਸਟ ਆ ਜਿਹੜਾ ਹੋਰ ਵੀ 100 ਗੁਣਾ ਵੱਧ ਜਾਂਦਾ। ਤੇ ਹੁਣ ਆਪਾਂ ਭਿੰਡੀਆਂ ਨੂੰ ਪਲੇਟ 'ਚ ਪਾ ਕੇ ਕਰਦੇ ਹਾਂ ਜੀ ਸਰਵ। ਤੇ ਲਓ ਜੀ, ਆਪਣੀਆਂ ਭਿੰਡੀਆਂ ਦੀ ਸਬਜ਼ੀ ਜਿਹੜੀ ਬਣ ਕੇ ਬਿਲਕੁਲ ਹੋ ਗਈ ਜੇ ਤਿਆਰ, ਬਹੁਤ ਵਧੀਆ ਬਣੀ ਹੈ। ਤੇ ਬਿਲਕੁਲ ਸਿੰਪਲ ਤੇ ਸਾਦੇ ਤਰੀਕੇ ਨਾਲ ਆਪਾਂ ਭਿੰਡੀਆਂ ਨੂੰ ਬਣਾਇਆ, ਕੋਈ ਜ਼ਿਆਦਾ ਵਿੱਚ ਮਸਾਲੇ ਨਹੀਂ ਪਾਏ। ਜੋ ਆਪਣੇ ਰਸੋਈ ਵਿੱਚ ਲੂਣਦਾਨੀ ਦੇ ਵਿੱਚ ਪਏ ਹੁੰਦੇ ਨੇ ਮਸਾਲੇ, ਉਹਨਾਂ ਮਸਾਲਿਆਂ ਤੋਂ ਹੀ ਆਪਾਂ ਭਿੰਡੀਆਂ ਬਣਾ ਕੇ ਤਿਆਰ ਕੀਤੀਆਂ ਤੇ ਬਹੁਤ ਵਧੀਆ ਬਣੀਆਂ ਨੇ। ਤੁਸੀਂ ਵੀ ਇੱਕ ਵਾਰੀ ਮੇਰੇ ਤਰੀਕੇ ਨਾਲ ਸਿਰਕੇ ਵਾਲੀਆਂ ਭਿੰਡੀਆਂ ਜ਼ਰੂਰ ਬਣਾ ਕੇ ਦੇਖਿਓ, ਬਹੁਤ ਸਵਾਦ ਲੱਗਦੀਆਂ ਨੇ। ਤੇ ਇਹਨੂੰ ਤੁਸੀਂ ਤੰਦੂਰੀ ਰੋਟੀ ਨਾਲ ਖਾਓ, ਚਾਹੇ ਤੁਸੀਂ ਰੋਟੀ ਸਾਦੀ ਨਾਲ ਤਵੇ ਤੇ ਜਿਹੜੀ ਬਣਾਈ ਦੀ ਆ ਉਹਦੇ ਨਾਲ ਖਾਓ, ਤੇ ਚਾਹੇ ਖਾਓ ਪਰੌਂਠੀਆਂ ਦੇ ਨਾਲ। ਸਬਜ਼ੀ ਹਰ ਇੱਕ ਸਬਜ਼ੀ ਰੋਟੀ ਦੇ ਨਾਲ ਸਵਾਦ ਲੱਗਦੀ ਹੈ ਖਾਣ ਵਿੱਚ। ਤੇ ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਤਾਂ ਕਿ ਅਗਲੀਆਂ ਆਉਣ ਵਾਲੀਆਂ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ। ਤੇ ਲਓ ਜੀ, ਆਪਣੀ ਅੱਜ ਦੀ ਰੈਸਪੀ ਬਿਲਕੁਲ ਤਿਆਰ ਜੀ। ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।